ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਗੰਗਾ, ਜਿਹੜੀ ਗੰਗਾ ਨਦੀ ਹੈ, ਇਹ ਕਿੱਥੋਂ ਚੱਲਦੀ ਹੈ, ਕਿੰਨੀ ਲੰਬਾਈ ਹੈ ਇਹਦੀ ਅਤੇ ਕਿੱਥੇ ਕਿੱਥੇ ਜਿਹੜੇ ਇਹਦੇ ਘਾਟ ਬਣੇ ਹੋਏ ਨੇ ਅਤੇ ਸਪਿਰਚੁਅਲ ਤੌਰ 'ਤੇ, ਧਾਰਮਿਕ ਤੌਰ 'ਤੇ ਕਿਹੜੇ ਕਿਹੜੇ ਸ਼ਹਿਰਾਂ ਨੂੰ ਇਹ ਜੋੜਦੀ ਆ।
ਇਹ ਜਿਹੜੀ ਨਦੀ ਹੈ, ਇਹ ਦੋ ਨਦੀਆਂ ਨੂੰ ਮਿਲਾ ਕੇ ਬਣਦੀ ਹੈ ਜੀ। ਪਹਿਲੀ ਨਦੀ ਜਿਹੜੀ ਇਹ ਜਿਹੜੇ ਪਾਣੀ ਨਿਕਲਦਾ, ਇਹ ਗੰਗੋਤਰੀ ਜਿਹੜਾ ਗਲੇਸ਼ੀਅਰ ਹੈ ਉੱਤਰਾਖੰਡ ਦੇ ਵਿੱਚ, ਉੱਥੋਂ ਪਾਣੀ ਆਉਂਦਾ ਅਤੇ ਦੋ ਨਦੀਆਂ ਨਾਲ ਮਿਲ ਕੇ ਗੰਗਾ ਬਣਦੀ ਹੈ। ਪਹਿਲੀ ਨਦੀ ਹੈਗੀ ਹੈ ਜੀ ਅਲਕਨੰਦਾ, ਦੇਵ ਪ੍ਰਯਾਗ ਦੇ ਵਿੱਚ। ਦੂਜੀ ਨਦੀ ਹੈਗੀ ਆ ਭਾਗੀਰਥੀ। ਦੇਵ ਪ੍ਰਯਾਗ ਜਦੋਂ ਰਿਸ਼ੀਕੇਸ਼ ਤੋਂ ਅੱਗੇ ਆਪਾਂ ਜਾਂਦੇ ਹਾਂ, ਦੇਵ ਪ੍ਰਯਾਗ ਇੱਕ ਬਹੁਤ ਧਾਰਮਿਕ ਸਥਾਨ ਹੈ, ਜਿੱਥੇ ਇਹ ਦੋ ਨਦੀਆਂ ਮਿਲ ਕੇ, ਅਲਕਨੰਦਾ ਅਤੇ ਭਾਗੀਰਥੀ, ਇਹ ਗੰਗਾ ਦਾ ਰੂਪ ਲੈ ਲੈਂਦੀਆਂ। ਇਸ ਗੰਗਾ ਨਦੀ ਦੀ ਜੇਕਰ ਆਪਾਂ ਲੰਬਾਈ ਦੀ ਗੱਲ ਕਰੀਏ ਤਾਂ ਇਹ ਪੱਚੀ ਸੌ ਕਿਲੋਮੀਟਰ ਲੰਬੀ ਹੈ ਜੀ ਅਤੇ ਇਹ ਪੂਰੇ ਨੌਰਥ ਭਾਰਤ ਦੇ ਰਾਜਾਂ ਵਿੱਚੋਂ ਵਹਿੰਦੀ ਹੋਈ, ਬੰਗਲਾਦੇਸ਼ ਦੇ ਵਿੱਚ ਜਾਂਦੀ ਹੋਈ ਬੰਗਾਲ ਦੀ ਖਾੜੀ ਵਿੱਚ ਜਾ ਮਿਲਦੀ ਹੈ। ਅਤੇ ਇੱਕੋ ਇੱਕ ਨਦੀ ਹੈ ਜਿਹਦਾ ਬਹੁਤ ਸਾਰਾ ਜਿਹੜਾ ਲਗਭਗ ਸੱਤਰ ਤੋਂ ਪਝੱਤਰ ਪਰਸੈਂਟ ਜਿਹੜਾ ਪਾਣੀ ਆ, ਉਹ ਵੇਸਟ ਦੇ ਵਿੱਚ ਜਾਂਦਾ, ਸਾਰਾ ਸਮੁੰਦਰ ਦੇ ਵਿੱਚ ਚਲਾ ਜਾਂਦਾ। ਆਮ ਖੇਤੀ, ਪੀਣ ਯੋਗ ਅਤੇ ਫੈਕਟਰੀਆਂ ਲਈ, ਉਦਯੋਗੀਕਰਨ ਲਈ ਇਹਦਾ ਜਿਹੜਾ ਪਾਣੀ ਹੈ, ਉਹਦੀ ਵਰਤੋਂ ਬਹੁਤ ਘੱਟ ਹੁੰਦੀ ਆ। ਜੋ ਇਹ ਗੰਗਾ ਦਾ ਨਾਮ ਹੈ, ਇਹ ਪੁਰਾਣੇ ਭਾਰਤ ਦੇ ਵੇਦਾਂ ਗ੍ਰੰਥਾਂ ਦੇ ਵਿੱਚ ਵੀ ਨਾਮ ਦਰਜ ਹੈ ਗੰਗਾ, ਜੋ ਕਿ ਭਾਰਤ ਦੇ ਪੁਰਾਣੇ ਵੇਦ ਨੇ, ਰਿਗਵੇਦ ਅਤੇ ਜੋ ਵੀ ਹੋਰ ਹੈਗੇ ਆ ਵੈਦਿਕ ਕਾਲ ਦੇ ਗ੍ਰੰਥ ਨੇ, ਉਹਨਾਂ ਗ੍ਰੰਥਾਂ ਦੇ ਵਿੱਚ ਵੀ ਇਸ ਨਦੀ ਦਾ ਨਾਂ ਜਿਹੜਾ ਗੰਗਾ ਲਿਖਿਆ ਗਿਆ। ਅਤੇ ਗੰਗਾ ਦੇ ਨਾਲ ਨਾਲ ਇਸ ਨੂੰ ਤ੍ਰੈ ਪਾਠਗਾ ਤ੍ਰੈ ਪਾਠਗਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ ਪੁਰਾਣੇ ਗ੍ਰੰਥਾਂ ਵਿੱਚ, ਅਤੇ ਜਿਹਦਾ ਅਰਥ ਹੈ ਤਿੰਨ ਸੰਸਾਰ ਵਿੱਚੋਂ ਦੀ ਲੰਘਣ ਵਾਲੀ ਨਦੀ। ਜੇਕਰ ਆਪਾਂ ਇਤਿਹਾਸਿਕ ਤੌਰ 'ਤੇ ਦੇਖੀਏ ਤਾਂ ਕੋਈ ਵੀ ਸੱਭਿਅਤਾ, ਜੋ ਮਨੁੱਖੀ ਸੱਭਿਅਤਾ ਦਾ ਵਿਕਾਸ ਹੋਇਆ, ਤਾਂ ਉਹ ਹਮੇਸ਼ਾ ਨਦੀਆਂ ਦੇ ਕੰਢਿਆਂ 'ਤੇ ਹੀ ਹੋਇਆ ਅਤੇ ਜਦੋਂ ਨਦੀਆਂ ਸੁੱਕੀਆਂ ਜਾਂ ਹੜ੍ਹ ਆਏ ਤਾਂ ਉਹਦਾ ਜਿਹੜਾ ਅਸਰ ਹੈ ਉਹ ਸੱਭਿਅਤਾ 'ਤੇ ਪਿਆ। ਅਤੇ ਗੰਗਾ ਨਦੀ ਦੇ ਕਿਨਾਰੇ 'ਤੇ ਜਿਹੜੀ ਭਾਰਤ ਦੀ ਸੱਭਿਅਤਾ ਦਾ ਵਿਕਾਸ ਹੋਇਆ ਅਤੇ ਇਹਦੇ ਕੰਢੇ 'ਤੇ ਜਿਹੜੇ ਸ਼ਹਿਰ ਨੇ, ਬਹੁਤ ਵੱਡੇ ਸ਼ਹਿਰ ਨੇ ਹਿੰਦੂ ਮੱਤ ਦੇ ਨਾਲ ਜੁੜੇ ਹੋਏ, ਉਹਦੇ ਵਿੱਚੋਂ ਪਾਟਲੀਪੁੱਤਰ, ਜਿਹਨੂੰ ਬਿਹਾਰ ਦਾ ਵਿੱਚ ਰਾਜ ਦੇ ਵਿੱਚ ਹੈ, ਜਿਹਨੂੰ ਪਟਨਾ ਕਿਹਾ ਜਾਂਦਾ ਹੁਣ, ਉਹ ਹੈ। ਵਾਰਾਣਸੀ, ਜਿਹੜਾ ਕਿ ਹਿੰਦੂ ਧਰਮ ਦਾ ਸਭ ਤੋਂ ਇੱਕ ਇਤਿਹਾਸਿਕ ਤੌਰ 'ਤੇ ਜਿਹੜਾ ਸਥਾਨ ਮੰਨਿਆ ਜਾਂਦਾ, ਜਿਹੜਾ ਜਿੱਥੇ ਕਿ ਧਾਰਮਿਕ ਵਿੱਦਿਆ ਦਿੱਤੀ ਜਾਂਦੀ ਆ, ਅਤੇ ਪ੍ਰਯਾਗਰਾਜ।
ਇਲਾਹਾਬਾਦ ਜਿਹਨੂੰ ਕਹਿੰਦੇ ਪੁਰਾਣਾ ਨਾਮ, ਜਿੱਥੇ ਕਿ ਕੁੰਭ ਮੇਲਾ ਲੱਗਦਾ, ਉਹ ਇਸੇ ਨਦੀ ਦੇ ਕੰਢੇ 'ਤੇ ਲੱਗਦਾ ਜੀ, ਜੋ ਕਿ ਇਸੇ ਸਾਲ ਲੱਗ ਕੇ ਹਟਿਆ ਆਪਣੇ।
ਰਿਸ਼ੀਕੇਸ਼ ਸ਼ਹਿਰ ਦੇ ਕੋਲ ਦੇ ਲੰਘਣ ਵੇਲੇ ਵੀ ਇਸ ਜਗ੍ਹਾ 'ਤੇ ਜਿਹੜੇ ਇਸ ਗੰਗਾ ਦੇ ਪੂਜਾ ਸਥਾਨ ਬਣੇ ਹੋਏ ਨੇ ਅਤੇ ਜਿਹੜੇ ਕਿ ਨਹਾਉਣ ਵਾਸਤੇ ਵਧੀਆ ਬਣੇ ਹੋਏ ਨੇ। ਅਤੇ ਰਿਸ਼ੀਕੇਸ਼ ਤੋਂ ਅੱਗੇ ਜਾ ਕੇ ਸ਼ਹਿਰ ਆਉਂਦਾ ਜੀ ਹਰਿਦੁਆਰ, ਜਿੱਥੇ ਕਿ ਬਹੁਤ ਜਿਹਨੂੰ ਕਿ ਧਾਰਮਿਕ ਸਥਾਨ ਕਿਹਾ ਜਾਂਦਾ, ਜਿੱਥੇ ਕਿ ਪੁਰਾਣੇ ਬਜ਼ੁਰਗਾਂ ਦੇ ਜਿਹੜੇ ਹਿੰਦੂ ਧਰਮ ਦੇ ਅਨੁਯਾਈ ਨੇ ਜਾਂ ਉਹਦੇ ਨਾਲ ਲਿੰਕ ਨੇ, ਉੱਥੇ ਕਿਹਾ ਵੀ ਉੱਥੇ ਜਿਹੜੇ ਫੁੱਲ ਨੇ ਉਹ ਤੇਰੇ ਜਾਂਦੇ ਨੇ। ਅਤੇ ਉੱਥੇ ਤਾਂ ਬਹੁਤ ਵੱਡਾ ਜਿਹੜਾ ਘਾਟ ਬਣਿਆ ਹੋਇਆ ਗਾ, ਜਿੱਥੇ ਕਿ ਹਿੰਦੂ ਧਰਮ ਦੇ ਨਾਲ ਸੰਬੰਧਿਤ ਲੋਕ, ਆਪਣੇ ਬਾਕੀ ਹੋਰ ਧਰਮਾਂ ਦੇ ਵੀ ਸੰਬੰਧਿਤ ਜਿਹੜੇ ਲੋਕ ਨੇ, ਉੱਥੇ ਜਾਂਦੇ ਨੇ ਅਤੇ ਫੁੱਲ ਤੇਰਦੇ ਨੇ ਉਸ ਜਗ੍ਹਾ 'ਤੇ ਜਾ ਕੇ। ਮੱਧ ਯੁੱਗ ਦੀ ਜੇਕਰ ਗੱਲ ਕਰੀਏ ਅਤੇ ਬ੍ਰਿਟਿਸ਼ ਰਾਜ ਦੀ ਗੱਲ ਕਰੀਏ ਤਾਂ ਇਹ ਨਦੀ ਸਭ ਤੋਂ ਵੱਧ ਵਪਾਰ ਦੇ ਤੌਰ 'ਤੇ ਵਰਤੀ ਗਈ ਹੈ, ਜਿਹਦੇ ਰਾਹੀਂ ਵਪਾਰ ਹੁੰਦਾ ਰਿਹਾ। ਕਲਕੱਤਾ ਬਹੁਤ ਵੱਡਾ ਸ਼ਹਿਰ ਹੈ, ਜਿੱਥੋਂ ਕਿ ਅੰਗਰੇਜ਼ ਇਸ ਨਦੀ ਦਾ ਸਹਾਰਾ ਲੈ ਕੇ ਵਪਾਰ ਕਰਦੇ ਰਹੇ ਅਤੇ ਇਸ ਨਦੀ ਰਾਹੀਂ ਜਹਾਜ਼ਾਂ ਰਾਹੀਂ ਜਿਹੜਾ ਸਮਾਨ ਢੋ ਕੇ ਜਿਹੜਾ ਹੁਗਲੀ ਬੰਦਰਗਾਹ ਗੀ ਉੱਥੇ ਤੱਕ ਜਾਂਦੇ ਅਤੇ ਉੱਥੋਂ ਸਮਾਨ ਚੱਕ ਕੇ ਜਿਹੜਾ ਕਿ ਵੱਡੇ ਜਹਾਜ਼ਾਂ ਵਿੱਚ, ਕੰਟੇਨਰਾਂ ਵਿੱਚ ਸਮੁੰਦਰ ਦੇ ਰਾਹੀਂ ਜਿਹੜਾ ਸਮਾਨ ਸੀਗਾ ਉਹ ਆਪਣੇ ਮੁਲਕ ਲੈ ਜਾਂਦੇ ਸੀਗੇ। ਮਤਲਬ ਆਪਣੇ ਪੱਖ ਤੋਂ ਦੇਖੀਏ ਤਾਂ, ਭਾਰਤ ਦੀ ਸੱਭਿਅਤਾ ਦੇ ਪੱਖ ਤੋਂ ਦੇਖੀਏ ਤਾਂ ਇਹ ਨਦੀ ਧਾਰਮਿਕ ਦਾ ਰੂਪ ਲੈ ਲੈਂਦੀ ਹੈ, ਉਹਦੇ ਧਰਮ ਦੇ ਨਾਲ ਜੋੜੀ ਜਾਂਦੀ ਆ, ਜਿੱਥੇ ਕਿ ਇਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਪਾਪ ਦੂਰ ਹੁੰਦੇ ਨੇ, ਉਹਦੇ ਨਾਲ ਜੋੜੀ ਜਾਂਦੀ ਆ। ਵੈਸੇ ਵੀ ਆਪਣੇ ਖਿੱਤੇ ਦੇ ਵਿੱਚ ਪਾਣੀ ਨੂੰ ਧਰਮ ਨਾਲ ਜੋੜ ਕੇ ਇਹਦੀ ਪਵਿੱਤਰਤਾ ਦੀ ਗੱਲ ਕੀਤੀ ਜਾਂਦੀ ਆ, ਪਰ ਜੋ ਵੀ ਸੱਭਿਅਤਾ ਬਾਹਰੋਂ ਆਈ, ਜੋ ਵੀ ਲੋਕ ਕਲੋਨੀਆਂ ਬਣਾਉਣ ਵਾਸਤੇ ਭਾਰਤ ਨੂੰ ਅੰਗਰੇਜ਼ ਆਏ ਅਤੇ ਮੁਗਲ ਸਾਮਰਾਜ ਆਇਆ, ਤਾਂ ਉਹਨਾਂ ਨੇ ਹਮੇਸ਼ਾ ਹਰ ਸਾਧਨ ਦੀ ਲੁੱਟ ਕਰੀ ਆ ਅਤੇ ਉਸੇ ਸਾਧਨ ਦੇ ਵਿੱਚੋਂ ਇਹਨਾਂ ਨਦੀਆਂ ਦਾ ਸਹਾਰਾ ਲੈ ਕੇ ਜਿਹੜਾ ਕਿ ਭਾਰਤ ਦੇ ਵਿੱਚ ਸਮਾਨ ਇਕੱਠਾ ਕਰਕੇ ਜਹਾਜ਼ਾਂ ਰਾਹੀਂ ਲਿਜਾ ਕੇ, ਸਮੁੰਦਰੀ ਜਹਾਜ਼ਾਂ ਰਾਹੀਂ ਜਿਹੜਾ ਕਿ ਆਪਦੇ ਮੁਲਕ ਲਿਜਾਇਆ ਜਾਂਦਾ ਸੀ।
ਭਾਰਤ ਸਰਕਾਰ ਵੱਲੋਂ ਗੰਗਾ ਨਦੀ ਦੀ ਸਫਾਈ ਵਾਸਤੇ, ਇਹਦੇ ਪਾਣੀ ਦੀ ਪੂਰੀ ਸ਼ੁੱਧਤਾ ਰੱਖਣ ਵਾਸਤੇ ਨਮਾਮੀ ਜਿਹੜਾ ਪ੍ਰੋਜੈਕਟ ਹੈ ਦੋ ਹਜ਼ਾਰ ਚੌਦਾਂ ਵਿੱਚ ਸ਼ੁਰੂ ਕੀਤਾ ਗਿਆ ਸੀ ਵੀਹ ਹਜ਼ਾਰ ਕਰੋੜ ਦੀ ਲਾਗਤ ਨਾਲ, ਤਾਂ ਜੋ ਜਿਹੜਾ ਇਹਦਾ ਪਾਣੀ ਹੈ ਉਹਨੂੰ ਸਾਫ਼ ਕੀਤਾ ਜਾ ਸਕੇ। ਸੋ ਇਸੇ ਤਰ੍ਹਾਂ ਇਕੱਲੀ ਗੰਗਾ ਨਹੀਂ, ਆਪਾਂ ਨੂੰ ਚਾਹੀਦਾ ਵੀ ਹੋਰ ਵੀ ਜੋ ਵੀ ਨਦੀਆਂ ਹੈਗੀਆਂ, ਨਹਿਰਾਂ ਨਿਕਲਦੀਆਂ ਨੇ, ਪਾਣੀ ਤਾਂ ਪਵਨ ਗੁਰੂ ਪਾਣੀ ਪਿਤਾ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ, ਪਾਣੀ ਦੀ ਜਿੰਨੀ ਮਹੱਤਤਾ ਹੈ, ਪਾਣੀ ਸਾਡੇ ਲਈ ਜ਼ਰੂਰੀ ਆ, ਉਹਦੀ ਸਫਾਈ ਰੱਖਣੀ, ਉਹਨੂੰ ਪੋਲਿਊਸ਼ਨ ਫਰੀ ਰੱਖਣਾ ਇੱਕ ਆਮ ਨਾਗਰਿਕ ਦੀ ਜ਼ਿੰਮੇਵਾਰੀ ਹੈ। ਰਿਸ਼ੀਕੇਸ਼ ਦੇ ਵਿੱਚ ਜਿਹੜੀ ਗੰਗਾ ਜਾਂਦੀ ਹੈ, ਜਿੱਥੇ ਦੁਨੀਆ ਦੀ ਸਭ ਤੋਂ ਵੱਧ ਰਾਫਟਿੰਗ ਇੱਥੇ ਹੁੰਦੀ ਆ ਅਤੇ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਰਿਵਰ ਰਾਫਟਿੰਗ ਕਰਨੀ। ਬਾਰਾਂ ਕਿਲੋਮੀਟਰ ਅਤੇ ਬੱਤੀ ਕਿਲੋਮੀਟਰ ਜਿਹੜੀ ਰਾਫਟਿੰਗ ਹੈ ਉਹ ਇਸ ਨਦੀ ਵਿੱਚ ਕੀਤੀ ਜਾਂਦੀ ਆ। ਜਦੋਂ ਵੀ ਕੋਈ ਖੇਡਾਂ ਵੀ ਹੁੰਦੀਆਂ ਨੇ ਤਾਂ ਉਹ ਇਸ ਨਦੀ ਨੂੰ ਹੀ ਚੁਣਿਆ ਜਾਂਦਾ, ਜਿੱਥੇ ਕਿ ਰਾਫਟਿੰਗ ਦੀ ਜਿਹੜੀ ਗੇਮ ਹੁੰਦੀ ਆ ਉਹ ਇਸ ਨਦੀ ਵਿੱਚ ਹੀ ਕੀਤੀ ਜਾਂਦੀ ਆ। ਇੱਕ ਇੱਕ ਤਾਂ ਇਹਦੀ ਚੌੜਾਈ ਜ਼ਿਆਦਾ ਅਤੇ ਦੂਜਾ ਪਾਣੀ ਦਾ ਫਲੋ ਵੀ ਤੇਜ਼ ਹੈ।
ਦੇਖੋ ਬਈ, ਨਿੱਕੀ ਜੀ ਕੁੜੀ ਵੇਚਦੀ ਫਿਰਦੀ ਹੈ ਫੁੱਲ ਪਤਾਸੇ।
ਐ ਜੇ ਝੋਲਾ ਚਕਾਊਂਗਾ ਨਾ। ਕੀ ਆ ਪੁੱਤ ਇਹ?
ਕੀ ਹੈ ਬੇਟੇ ਇਹ
ले लो।
ਫੁੱਲ? ਕਿੰਨੇ ਰੁਪਏ ਦਾ ਦੇਗਾ ਇੱਕ?
ਇਹ ਆਪ ਦੇ ਦੱਸ।
ਇੱਕ ਵੀਹ ਰੁਪਈਆਂ ਦਾ। ਅਸੀਂ ਕੀ ਕਰਾਂਗੇ ਨਾ?
चढ़ा के चढ़ा के।
ਕਿੱਥੇ ਚੜਦਾ ਇਹ? ਤੇ ਆ ਇਹਦੇ ਵਿੱਚ
ਨਹੀਂ ਪੁੱਤ, ਇਹਦੇ ਨਾਲ ਗੰਦੀ ਹੋ ਜਾਂਦੀ ਹੈ ਤਾਂ।
ਇਹਦਾ ਬਹੁਤ ਆ ਗਈਆਂ ਖੰਡ ਕਾ ਆ ਗਈ ਵਿਚਾਰੀ।
ਹੈਂ?
ਓਏ, ਨਾਮ ਕੀ ਹੈ ਤੇਰਾ?
ਤੂੰ ਕੀ ਆਧਾਰ ਕਾਰਡ ਬਣਾਉਣਾ ਗੱਲਾਂ ਉਰੇ?
ਨਾਮ ਕੀ ਆ?
ਤੂੰ ਐਡਾ ਕਾਹਤੋਂ ਕੰਮ ਕਰੀ ਜਾਂਦਾ ਇਹ? ਤੂੰ ਪੜ੍ਹ ਪੜ੍ਹ ਲੈ ਬੇਟੇ, ਤੇਰੀ ਪੜ੍ਹਨ ਦੀ ਉਮਰ ਆ। ਹੈਂ, ਪੜ੍ਹਦੀ ਹੈ? ਫੇਰ ਤਾਂ ਵਧੀਆ, ਨਾਲੇ ਕੰਮ ਕਰਦੀ।
ਨਾਲੇ ਕੰਮ ਵੀ ਕਰਦੀ।
ਛੁੱਟੀਆਂ ਹੋ ਗਈਆਂ ਹੁਣ ਹਨਾ ਜੂਨ ਦੀਆਂ?
एक महीना की छुट्टी हो गई।
ਹਾਂ, ਸਹੀ ਗੱਲ ਆ, ਠੀਕ ਆ। ਤੇਰੀਆਂ ਤਾਂ ਵਿਕ ਗਈਆਂ, ਉਹ ਤੇਰੇ ਕੋਲ ਤਾਂ ਇੱਕੋ ਹੀ ਰਹਿ ਗਈ। ਤੇਰੇ ਕੋਲ ਪੰਗਾ ਨੇ ਹਨਾ। ਇਹ ਤਾਂ ਆਪਾਂ ਡੱਬੀ ਨਾ ਲੈ ਲਈਏ ਇੱਕ।
ਹਾਂ, ਡੱਬੀ ਲੈ।
ਹੈਗੇ ਆ ਪੈਸੇ ਖੁੱਲੇ?
ਜਿਹਦਾ ਤਾਂ ਸਿਗਰਟਾਂ ਪੀਣ ਨੂੰ ਲੈਣੀਆਂ ਫੇਰ ਨਹੀਂ ਲੈਣੀ।
ਓਏ ਕੀ ਯਾਰ, ਕੀ ਗਾ ਇੱਥੇ ਪਾਪ ਧੋਣ ਦੀਆਂ ਗੱਲਾਂ ਕਰੀਆਂ, ਤੂੰ ਆਪ ਹੋਰ ਹੀ ਮਰੀ ਜਾਂਦਾ ਗਾ।
ਡੱਬ ਮਾਰੀ ਹੋਰ ਹੀ ਪੱਬ ਚੜਾਈ ਆ।
ਔਰ
ਉਹ ਉਧਰ ਕਿੱਥੇ ਜਾਏ ਡੱਬ ਹੈ।
ਆਹੋ, ਸਾਨੂੰ ਤਾਂ ਚਾਹੀਦੀ ਨੀ।
ਚਾ ਬੱਚੇ, ਸਾਨੂੰ ਤਾਂ ਚਾਹੀਦੀ ਨਹੀਂ ਹੈਗੀ ਇਹ। ਅਸੀਂ ਤਾਂ ਪਾਪੀ ਲੋਕ ਹੈ ਹਮ ਤੋਂ, ਅਸੀਂ ਤਾਂ ਨਹੀਂ ਚੜਾਉਂਦੇ ਹੈਗੇ ਕੋਈ ਫੁੱਲ ਫੁੱਲ।
ये ले लेना। तो मैं कुछ खिलाई दो।
ਖਿਲਾ ਤਾਂ ਦੇਵਾਂਗੇ ਤੁਹਾਨੂੰ, ਖਿਲਾ ਦਾਂਗੇ, ਖਿਲਾ ਦਾਂਗੇ ਭਾਈ ਤੁਹਾਨੂੰ, ਠੀਕ ਹੈ।